Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਮੈਂ ਹਾਜ਼ਰ ਹੋਇਆ, ਇਹ ਜਿਹੜਾ ਇੱਕ ਢਾਲਾ ਲੈ ਕੇ ਹਾਜ਼ਰ ਹੋਇਆ ਕਿ ਕੋਈ ਵੀ ਕੰਮ ਹੋਵੇ ਤੁਹਾਡਾ, ਕਿਸੇ ਪ੍ਰਕਾਰ ਦਾ ਕੋਈ ਕੰਮ ਹੈ ਜੋ ਅੜਿਆ ਹੋਵੇ, ਜਿਹੜਾ ਨਾ ਹੁੰਦਾ ਹੋਵੇ, ਨਿਕਲਿਆ ਨਾ ਹੋਵੇ, ਕਦੀ ਮੁਸ਼ਕਲ ਪਈ ਹੋਵੇ ਕੰਮ ਦੇ ਵਿੱਚ, ਕਦੀ ਬਹੁਤ ਲੰਬਾ ਸਮਾਂ ਪੈ ਗਿਆ ਹੋਵੇ ਤਾਂ ਕੰਮ ਨਾ ਨਿਕਲਿਆ ਹੋਵੇ, ਉਸ ਕੰਮ ਨੂੰ ਕਢਾਉਣ ਦੇ ਲਈ ਤੁਹਾਨੂੰ ਇੱਕ ਢਾਲਾ ਦੇਣ ਜਾ ਰਹੇ ਹਾਂ, ਜਿਹੜਾ ਬਹੁਤ ਜ਼ਬਰਦਸਤ ਤੇ ਬਾਕਮਾਲ ਢਾਲਾ ਆ। ਠੀਕ ਹੈ ਜੀ, ਇਹ ਕਿੱਕਰ ਦੇ ਪੇੜ ਥੱਲੇ ਹੋਣਾ ਜਾ ਕੇ ਢਾਲਾ, ਕਿੱਕਰ ਦੇ ਪੇੜ ਦੇ ਥੱਲੇ ਢਾਲਾ ਕਰਨ ਵਾਲਾ ਆ। ਬਸ ਭੋਗ ਪ੍ਰਸ਼ਾਦ ਦੇਣਾ, ਜਸਟ ਜਿਹੜਾ ਕੰਮ ਕਹੋਗੇ ਉਹ ਪੂਰਾ ਹੋਏਗਾ। ਤੇ ਸਾਰੀ ਵੀਡੀਓ ਨੂੰ ਸ਼ੁਰੂ ਤੋਂ ਐਂਡ ਤੋਂ ਲੈ ਕੇ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਪਹਿਲਾਂ ਮਿਲਦੀਆਂ ਰਹਿਣਗੀਆਂ। ਤੇ ਦੋਸਤੋ, ਹੁਣ ਗੱਲ ਕਰਦੇ ਹਾਂ ਇਸ ਕਿੱਕਰ ਦੇ ਢਾਲੇ ਦੇ ਉੱਤੇ, ਜਿਹੜਾ ਕਿੱਕਰ ਦਾ ਢਾਲਾ ਦੇਣ ਲੱਗਿਆ ਵੀ ਕੋਈ ਕੰਮ ਹੋਵੇ, ਅੜਿਆ ਕੰਮ ਹੋਵੇ, ਕਿਸੇ ਵੀ ਪ੍ਰਕਾਰ ਦਾ ਕੋਈ ਕੰਮ ਆ, ਮੁਸ਼ਕਲ ਪਈ ਹੋਵੇ, ਕੋਈ ਵੀ ਭੀੜ ਪੈ ਗਈ ਹੋਵੇ, ਕਿਸੇ ਤਰੀਕੇ ਦਾ ਕੋਈ ਕੰਮ ਦੁਨੀਆ ਦਾ ਹੋਵੇ ਜਿਹੜਾ ਨਾ ਬਣਿਆ ਹੋਵੇ, ਉਹ ਕੰਮ ਬਣਾਉਣ ਦੇ ਲਈ ਇਹ ਤੁਹਾਨੂੰ ਜਿਹੜਾ ਢਾਲਾ ਅਸੀਂ ਦੇਣ ਜਾ ਰਹੇ, ਕਿੱਕਰ ਦੇ ਪੇੜ ਦੇ ਥੱਲੇ ਕੀਤਾ ਜਾਂਦਾ ਆ। ਔਰ ਜਿਹੜਾ ਬੰਦਾ ਇਸ ਨੂੰ ਢਾਲੇ ਨੂੰ ਕਰ ਗਿਆ, ਤੁਸੀਂ ਯਕੀਨ ਮੰਨਿਓ ਕਿ ਤੁਹਾਡਾ ਕੰਮ ਇੱਕ ਦਿਨ ਦੇ ਵਿੱਚ ਹੀ ਪੂਰਾ ਹੋ ਜਾਏਗਾ। ਇੱਕ ਦਿਨ ਦੇ ਵਿੱਚ, ਇੱਕ ਜਾਂ ਦੋ ਦਿਨ ਲੱਗਣਗੇ ਗਿਣਤੀ ਨਾਲ, ਪਰ ਇਹ ਜਿਹੜਾ ਢਾਲਾ ਆ ਗਿਆਰਾਂ ਦਿਨ ਲਗਾਤਾਰ ਕਰਨਾ ਪੈਂਦਾ ਆ। ਕੰਮ ਪਹਿਲੇ ਦਿਨ 'ਚ ਹੀ ਬਣ ਜਾਂਦਾ ਆ ਜਾਂ ਦੂਜੇ ਦਿਨ ਜਾਂ ਤੀਜੇ ਦਿਨ 'ਚ ਲਾਸਟ ਬਣ ਜਾਊਗਾ, ਪਰ ਇਸ ਢਾਲੇ ਨੂੰ ਜਿੰਨਾ ਦਿਨ ਤੁਸੀਂ ਸੋਚਿਆ ਆ, ਜਿੰਨੇ ਦੀ ਜਿੰਨੇ ਦਿਨ ਕਿਹਾ ਆ ਗਿਆ, ਗਿਆਰਾਂ ਦਿਨ ਤੇ ਗਿਆਰਾਂ ਦਿਨ ਹੀ ਕਰਨਾ ਆ, ਚਾਹੇ ਕੰਮ ਪਹਿਲਾਂ ਬਣੇ ਜਾਂ ਬਾਅਦ 'ਚ ਬਣੇ। ਤੁਸੀਂ ਇਸ ਚੀਜ਼ ਨੂੰ ਧਿਆਨ 'ਚ ਰੱਖ ਲੈਣਾ। ਜੇ ਤੁਹਾਡਾ ਕੰਮ ਪਹਿਲਾਂ ਬਣ ਗਿਆ, ਤੁਸੀਂ ਇਹ ਨਾ ਹੋਵੋ ਕਿ ਢਾਲੇ ਨੂੰ ਬੰਦ ਕਰ ਦਿਓ, ਨਾ ਕਰੋ। ਇਹਦੇ ਨਾਲ ਫਿਰ ਤੁਹਾਡਾ ਬਣਿਆ ਬਣਾਇਆ ਜਿਹੜਾ ਕੰਮ ਖਰਾਬ ਹੋ ਜਾਊਗਾ। ਇਹ ਜਿਹੜਾ ਭੋਗ ਪ੍ਰਸ਼ਾਦ ਹੈ, ਇਹ ਗਿਆਰਾਂ ਦਿਨ ਦਿੱਤਾ ਜਾਣਾ ਆ ਲਗਾਤਾਰ। ਗਿਆਰਾਂ ਦਿਨਾਂ ਦੇ ਵਿੱਚ ਇਹਦਾ ਪੂਰਾ ਰਿਜ਼ਲਟ ਮਿਲਦਾ ਹੀ ਮਿਲਦਾ ਹੈ। ਜਿਹਨੂੰ ਵੀ ਅੱਜ ਤੱਕ ਜਿਹਨੇ ਵੀ ਇਸ ਢਾਲੇ ਨੂੰ ਕੀਤਾ ਆ, ਉਹਨੇ ਫਾਇਦਾ ਲਿੱਤਾ ਆ। ਇਹ ਇੱਕ ਲੜਕਾ ਸੀ ਸਾਡੇ ਤੋਂ ਬਹੁਤ ਦੂਰ ਤੋਂ ਗੱਲ ਹੋਈ ਸੀ ਉਹਦੇ ਨਾਲ, ਯੂਪੀ ਦੇ ਵਿੱਚੋਂ, ਯੂਪੀ ਦੇ ਜਿਹੜਾ ਸ਼ਹਿਰ ਸੀਗਾ, ਮੈਨੂੰ ਨਾਮ ਭੁੱਲ ਗਿਆ, ਉੱਥੋਂ ਇੱਕ ਲੜਕੇ ਨੇ ਸਾਨੂੰ ਫੋਨ ਕਰਕੇ ਪੁੱਛਿਆ ਵੀ ਸਾਨੂੰ ਕੋਈ ਐਸਾ ਚਮਤਕਾਰੀ ਢਾਲਾ ਦਿਓ ਜਿਹਦੇ ਨਾਲ ਪ੍ਰਤੱਖ ਸਾਨੂੰ ਰਿਜ਼ਲਟ ਮਿਲੇ। ਉਹਨਾਂ ਨੂੰ ਇਹ ਢਾਲਾ ਦਿੱਤਾ ਸੀ, ਉਹਨੇ ਕੀਤਾ ਵੀ ਅਤੇ ਉਹਦਾ ਕੰਮ ਵੀ ਇੱਕ ਦਿਨ 'ਚ ਹੀ ਹੋਇਆ। ਅਤੇ ਇਸ ਕਰਕੇ ਅੱਜ ਮੈਂ ਇਸੇ ਉੱਤੇ ਵੀਡੀਓ ਬਣਾ ਰਿਹਾ ਕਿ ਤੁਹਾਨੂੰ ਇਹ ਢਾਲਾ ਦੇਵਾਂ ਤਾਂ ਕਿ ਤੁਸੀਂ ਵੀ ਇਸ ਢਾਲੇ ਨੂੰ ਕਰਕੇ ਕਾਮਯਾਬ ਹੋ ਸਕੋ, ਤੁਹਾਡਾ ਕੋਈ ਕੰਮ ਹੋਵੇ ਜਿਹੜਾ ਬਣ ਜਾਵੇ। ਕਿਉਂ ਕਰਕੇ ਕਿਸੇ ਨੇ ਐਡੀ ਦੂਰ ਤੋਂ ਬੰਦੇ ਨੇ ਫੋਨ ਕੀਤਾ, ਉਸ ਬੰਦੇ ਨੇ ਸ਼ਰਧਾ ਨਾਲ ਕੀਤਾ, ਉਹਦਾ ਕੰਮ ਹੋਇਆ, ਅਤੇ ਤੁਸੀਂ ਵੀ ਇਹਨੂੰ ਕਰ ਸਕਦੇ ਹੋ ਅਤੇ ਤੁਸੀਂ ਵੀ ਇਹਦਾ ਫਾਇਦਾ ਲੈ ਸਕਦੇ ਹੋ।
ਅਤੇ ਮੈਂ ਇਹੀ ਚਾਹੂੰਗਾ ਕਿ ਤੁਸੀਂ ਸਾਰੇ ਜਾਣੇ ਇਹਦਾ ਫਾਇਦਾ ਲੈ ਸਕੋ, ਇਸ ਕਰਕੇ ਤੁਹਾਨੂੰ ਇਹ ਢਾਲਾ ਦੇਣ ਜਾ ਰਿਹਾ। ਦੋਸਤੋ, ਇਸ ਢਾਲੇ ਦੇ ਵਿੱਚ ਵੱਡੇ ਵੱਡੇ ਕੰਮ ਜਿਹੜੇ ਮਿੰਟਾਂ 'ਚ ਹੋ ਜਾਂਦੇ ਆ। ਕੋਈ ਪੈਸਾ ਅੜਿਆ ਹੋਵੇ ਕਿਸੇ ਤੁਹਾਡਾ, ਠੀਕ ਹੈ, ਮੈਂ ਦੱਸਣ ਲੱਗਾ ਹੁਣ ਤੁਹਾਨੂੰ ਵੀ ਕਿੱਥੇ ਕਿੱਥੇ ਵਰਤ ਸਕਦੇ ਹੋ। ਜੇ ਤੁਹਾਡਾ ਪੈਸਾ ਅੜਿਆ, ਮੰਨ ਲਓ ਕੋਈ ਬੰਦਾ ਪੈਸਾ ਦੇਣ ਤੋਂ ਇਨਕਾਰ ਕਰ ਰਿਹਾ, ਮਨਾ ਕਰ ਰਿਹਾ, ਗਾਲਾਂ ਕੱਢਣ ਡਿਆ ਤੁਹਾਨੂੰ, ਅਤੇ ਤੁਸੀਂ ਬਸ ਇਹ ਭੋਗ ਪ੍ਰਸ਼ਾਦ ਬਸ ਉੱਥੇ ਕਿੱਕਰ ਦੇ ਥੱਲੇ ਲੈ ਦੇ ਕੇ ਆ ਜਾਣਾ, ਆਪਣੀ ਫਰਿਆਦ ਲਾ ਦੇਣੀ ਕਿ ਜਦੋਂ ਇਹ ਢਾਲਾ ਕਰਨਾ, ਫਰਿਆਦ ਲਾ ਕੇ ਕਰਨਾ, ਅਤੇ ਤੁਹਾਡਾ ਕੰਮ ਦੇਖਿਓ ਇੱਕ ਦੋ ਦਿਨਾਂ 'ਚ ਹੀ ਹੋ ਜਾਣਾ। ਅਤੇ ਇਹਦੇ ਨਾਲ ਕੋਈ ਵੀ ਕੰਮ ਹੋਵੇ, ਜਿੱਦਾਂ ਤੁਹਾਨੂੰ ਦੱਸਿਆ, ਕੋਈ ਪੈਸੇ ਧੇਲੇ ਦੀ ਤੰਗੀ ਹੋਵੇ ਜਾਂ ਘਰ 'ਚ ਮੁਸ਼ਕਲ ਪਈ ਹੋਵੇ, ਕੋਈ ਭੀੜ ਪਈ ਹੋਵੇ, ਕੰਮ ਨਾ ਬਣਦੇ ਹੋਣ, ਤਾਂ ਵੀ ਇੱਥੇ ਇੰਨੀ ਗੱਲ ਕਹਿ ਕੇ ਭੋਗ ਪ੍ਰਸ਼ਾਦ ਦਿੱਤਾ ਜਾਂਦਾ ਤਾਂ ਢਾਲਾ ਜਿਹੜਾ ਕੰਮ ਪੂਰਾ ਅਸਰਦਾਰ ਸੌ ਪਰਸੈਂਟ ਹੁੰਦਾ ਹੈ। ਅਤੇ ਦੋਸਤੋ, ਇਸ ਢਾਲੇ ਦੇ ਵਿੱਚ ਜਿਹੜਾ ਸਮਾਨ ਲੱਗਣਾ ਤੁਹਾਨੂੰ ਦੱਸ ਦੇਵਾਂ, ਪੰਜ ਪ੍ਰਕਾਰ ਦੀ ਮਠਿਆਈ ਲੱਗਣੀ ਆ। ਪੰਜ ਪ੍ਰਕਾਰ ਦੀ, ਪੰਜ ਭਾਂਤ ਦੀ ਮਠਿਆਈ, ਇੱਕ ਪਿੱਪਲ ਦਾ ਪੱਤਾ ਵੱਡਾ ਅਤੇ ਨਾਲ ਲੱਗਣੀਆਂ ਪੰਜ ਅਗਰਬੱਤੀਆਂ, ਠੀਕ ਹੈ ਜੀ। ਇਹ ਸਾਰਾ ਸਮਾਨ ਤੁਸੀਂ ਇਕੱਠੇ ਕਰ ਲੈਣਾ। ਕੋਈ ਵੀ ਐਤਵਾਰ ਵਾਲੇ ਦਿਨ ਹੋਣਾ ਇਹ ਢਾਲਾ, ਠੀਕ ਹੈ ਜੀ। ਐਤਵਾਰ ਸ਼ਾਮ ਨੂੰ ਕਰਨਾ ਦਿਨ ਢਲੇ, ਅਤੇ ਕਿੱਕਰ ਦੇ ਪੇੜ ਥੱਲੇ ਚਲੇ ਜਾਣਾ, ਪਿੱਪਲ ਕਿੱਕਰ ਦਾ ਪੇੜ ਲੱਭ ਲੈਣਾ, ਉਹ ਤੋਂ ਦਸ ਕਦਮ ਪਿੱਛੇ ਖੜ੍ਹੇ ਹੋ ਕੇ ਪਹਿਲਾਂ ਉਹ ਸਮਾਨ ਸਾਰਾ ਉੱਥੇ ਰੱਖ ਲੈਣਾ, ਠੀਕ ਹੈ। ਦਸ ਕਦਮ ਸਮਾਨ ਰੱਖ ਕੇ ਤੁਸੀਂ ਫਰਿਆਦ ਬੇਨਤੀ ਕਰਨੀ ਆ ਭੋਗ ਪ੍ਰਸ਼ਾਦ ਦੀ। ਪਹਿਲਾਂ ਰੱਖ ਕੇ ਉੱਥੇ ਭੋਗ ਪ੍ਰਸ਼ਾਦ ਰੱਖਣ ਤੋਂ ਰੱਖ ਕੇ ਤੁਸੀਂ ਜਿਹੜਾ ਤੁਹਾਡਾ ਕੰਮ ਆ ਉਹ ਬੋਲ ਦੇਣਾ ਉੱਥੇ ਹੀ। ਬੋਲਣ ਤੋਂ ਬਾਅਦ ਤੁਸੀਂ ਕੀ ਕਰਨਾ ਆ, ਚਾਰੋਂ ਦਿਸ਼ਾਵਾਂ ਦੇ ਵਿੱਚ ਨਮਸਕਾਰ ਕਰਨੀ ਹੈ ਚਾਰੋਂ ਪਾਸੇ, ਫਿਰ ਜਿਹੜੇ ਵੀ ਤੁਸੀਂ ਜਿਹਨੂੰ ਵੀ ਮੰਨਦੇ ਉਹਨਾਂ ਦਾ ਨਾਮ ਲੈਣਾ ਅਤੇ ਉਹਨਾਂ ਦਾ ਨਾਂ ਲੈ ਕੇ ਫਿਰ ਤੁਸੀਂ ਇਹ ਜਿਹੜਾ ਭੋਗ ਪ੍ਰਸ਼ਾਦ ਉੱਥੋਂ ਚੱਕ ਕੇ ਜਿਹੜਾ ਕਿੱਕਰ ਹੋਊਗਾ ਉਹਦੀ ਜੜ੍ਹ ਦੇ ਤਣੇ ਦੇ ਕੋਲ ਰੱਖ ਦੇਣਾ, ਠੀਕ ਹੈ। ਉੱਥੇ ਖੜ੍ਹ ਕੇ ਫਰਿਆਦ ਲਗਾ ਦੇਣੀ ਆ ਕਿ ਜਿਹੜੀ ਵੀ ਅਦ੍ਰਿਸ਼ ਕੋਈ ਵੀ ਇੱਥੇ ਸ਼ਕਤੀ ਜਿਹੜੀ ਹੋਵੇ, ਖੜ੍ਹੀ ਹੋਵੇ, ਵਿਰਾਜਮਾਨ ਹੋਵੇ, ਜੇ ਜਿਹੜਾ ਵੀ ਇਹ ਮੇਰਾ ਕੰਮ ਕਰ ਸਕੇ, ਕੋਈ ਵੀ ਸ਼ਕਤੀ ਆ ਮੇਰੇ ਨਾਲ ਚੱਲੇ, ਮੇਰਾ ਕੰਮ ਆ, ਇਹ ਕੰਮ ਅੜਿਆ ਹੋਇਆ, ਇਹ ਕੰਮ ਪੂਰਾ ਹੋ ਜਾਵੇ, ਮੈਂ ਗਿਆਰਾਂ ਦਿਨ ਤੁਹਾਡਾ ਇਸੇ ਤਰ੍ਹਾਂ ਭੋਗ ਪ੍ਰਸ਼ਾਦ ਦਊਂਗਾ। ਤੁਸੀਂ ਇੰਨੀ ਗੱਲ ਕਹਿ ਕੇ ਬਸ ਫਰਿਆਦ ਬੇਨਤੀ ਲਾ ਕੇ ਸਮਾਨ ਰੱਖ ਦੇਣਾ। ਬਸ ਤੁਸੀਂ ਗਿਆਰਾਂ ਦਿਨ ਲਗਾਤਾਰ ਜਾਂਦੇ ਰਹਿਣਾ, ਤੁਹਾਡਾ ਕੰਮ ਇੱਕ ਦਿਨ 'ਚ ਬਣ ਜਾਣਾ ਜਾਂ ਦੋ ਦਿਨਾਂ 'ਚ ਬਣ ਜਾਊਗਾ। ਦੇਖਿਓ ਇਹਦਾ ਰਿਜ਼ਲਟ ਕਿੰਨਾ ਪਾਵਰਫੁੱਲ ਮਿਲਣਾ। ਤਾਂ ਦੋਸਤੋ, ਇਹੀ ਸਾਡੀ ਵੀਡੀਓ ਸੀ। ਜੇ ਚੰਗੀ ਲੱਗੀ ਆ ਤੇ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।